ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਸੀਗੇ ਇਟਲੀ ਦੇ ਵਿੱਚ, ਤੇ ਇਟਲੀ ਦੇ ਵਿੱਚ ਤਾਂ ਗਰਮੀ ਬਹੁਤ ਆ, ਆਪਣੇ ਪੰਜਾਬ ਵਾਲਾ ਹਿਸਾਬ ਹੀ ਹੋਇਆ ਪਿਆ, ਕੰਮ ਪੂਰਾ ਕਰੜਾ। ਤੇ ਅਸੀਂ ਆਏ ਸੀਗੇ ਬੀਚ ਤੇ ਘੁੰਮਣ, ਤੇ ਮੈਂ ਕਿਹਾ ਚਲੋ ਬਣਾਉਣੇ ਆ ਵਲੌਗ ਵੀਡੀਓ, ਕਰਾਂਗੇ ਯਾਰਾਂ ਦੋਸਤਾਂ ਨਾਲ ਸਾਂਝੀ। ਆਜੋ ਫਿਰ ਦਿਖਾਉਣੇ ਤੁਹਾਨੂੰ ਰੰਗ ਢੰਗ। ਲਓ ਜੀ, ਆਹ ਬੀਚ ਦਾ ਕੰਢਾ ਤੇ ਉਹ ਸਾਹਮਣੇ ਕਿਸ਼ਤੀਆਂ, ਬੋਟਸ, ਛੋਟੇ ਛੋਟੇ ਜਹਾਜ਼ ਜਿਹੜੇ ਖੜੇ ਆ। ਹੋਰ ਲੋਕ ਇੱਥੇ ਬਹੁਤ ਜਿਹੜੇ ਘੁੰਮਣ ਆਉਂਦੇ ਆ। ਆਲੇ ਦੁਆਲੇ ਬਹੁਤ ਵਧੀਆ ਸਾਫ ਸੁਥਰਾ ਮਾਹੌਲ ਆ। ਤੇ ਇਧਰਲੀ ਸਾਈਡ ਵੀ ਤੁਹਾਨੂੰ ਮੈਂ ਵਿਖਾਉਣਾ। ਇਹ ਟਾਈਮ ਹੈਗਾ ਦੁਪਹਿਰ ਦਾ, ਇਸ ਕਰਕੇ ਥੋੜੀ ਜਿਹੀ ਚਹਿਲ ਪਹਿਲ ਘੱਟ ਆ। ਤੇ ਇੱਕ ਫਿਰ ਇੱਥੇ ਵੀਕਐਂਡ ਤੇ ਥੋੜਾ ਜਿਹਾ ਗੋਰੇ ਜ਼ਿਆਦਾ ਘੁੰਮਣ ਘਾਮਣ ਆਉਂਦੇ ਆ। ਸੋ ਅੱਜ ਦਿਨ ਹੈਗਾ ਸੋਮਵਾਰ, ਤੇ ਸਾਡੇ ਸਾਥੀ ਜਿਹੜੇ ਉਹ ਉੱਥੇ ਕੰਢੇ ਤੇ ਪਹੁੰਚ ਚੁੱਕੇ, ਉਹਨਾਂ ਕੋਲੇ ਵੀ ਚੱਲਦੇ ਆ। ਬਾਕੀ ਹੋਰ ਵੀ ਤੁਹਾਨੂੰ ਰੰਗ ਢੰਗ ਦਿਖਾਉਣੇ ਵੀ ਕਿੱਦਾਂ ਦਾ ਮਾਹੌਲ ਆ, ਕੀ ਸਿਸਟਮ ਹੈ। ਉਹ ਜਾਂਦੀ ਸਾਡੀ ਪਲਟਣ, ਸਾਡੇ ਸਾਥੀ ਚੱਲਦੇ ਉਹਨਾਂ ਕੋਲੇ ਵੀ, ਨਾਲ ਕਰਦੇ ਆ ਗੱਲਾਂ ਬਾਤਾਂ। ਤੇ ਤੇ ਆ ਜਿਹੜਾ ਹੈਗਾ ਇਹਨਾਂ ਦਾ ਸਕੇਜੂਲ ਬਣਿਆ ਹੋਇਆ ਵੀ ਕਿੰਨਾ ਖਰਚਾ, ਕਿਹੜਾ ਰੂਟ ਆ, ਕਿੰਨਾ ਟਾਈਮ ਲੱਗੂਗਾ। ਭਾਸ਼ਾ ਜਿਹੜੀ ਇਟਾਲੀਅਨ ਆ ਆਪਣੀ ਸਮਝ ਤੋਂ ਪਰੇ ਆ, ਜੇ ਕੋਈ ਸਮਝ ਸਕਦਾ ਤੇ ਵੇਖ ਸਕਦਾ, ਪੜ੍ਹ ਸਕਦਾ। ਤੇ ਆਹ ਮੈਪ ਆ ਵੀ ਕਿੱਧਰ ਦੀ ਜਾਣਾ ਤੇ ਕਿੱਧਰ ਦੀ ਆਉਣਾ। ਬਾਕੀ ਫਿਰ ਆਹ ਸਾਜੋ ਸਮਾਨ ਸਾਰਾ ਰੈਡੀ ਖੜਾ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਕਿਸ਼ਤੀਆਂ ਲੱਗੀਆਂ ਹੋਈਆਂ ਆ, ਗੋਰੇ ਗੋਰੀਆਂ ਆਪਦਾ ਦਿੰਦੇ ਆ ਗੇੜੇ ਸ਼ੇੜੇ, ਕਰਦੇ ਫਨ ਸ਼ਨ ਇੰਜੋਏ। ਛੋਟੇ ਛੋਟੇ ਬੱਚੇ ਵੀ ਆਪਣੇ ਮਾਪਿਆਂ ਨਾਲ ਇੱਥੇ ਆਏ ਹੋਏ ਆ। ਇੱਧਰ ਝੰਡੇ ਵੀ ਝੂਲਦੇ ਆ, ਬਹੁਤ ਦੂਰ ਤੱਕ ਜਿਹੜਾ ਪਾਣੀ ਪਾਣੀ ਨਜ਼ਰ ਆਉਂਦਾ। ਬਾਕੀ ਅਸੀਂ ਵੀ ਬਸ ਥੋੜੇ ਸਮੇਂ ਤੱਕ ਬੈਠਦੇ ਆ ਤੇ ਫਿਰ ਤੁਹਾਨੂੰ ਦਿਖਾਵਾਂਗੇ ਰੰਗ ਢੰਗ। ਜੀ ਅਸੀਂ ਆ ਗਏ ਆ ਤੇ ਆ ਹੈਗੇ ਆ ਜਹਾਜ਼ ਦੇ ਕੰਡਕਟਰ ਸਾਹਿਬ, ਕੰਡਕਟਰ ਸਾਹਿਬ ਆ, ਉਹਨਾਂ ਨਾਲ ਗੱਲਬਾਤ ਚੱਲ ਰਹੀ ਆ ਵੀ ਕਦੋਂ ਕੁ ਜਿਹੜਾ ਸਫ਼ਰ ਸ਼ੁਰੂ ਹੋਊਗਾ ਤੇ ਉਹ ਕਿੰਨਾ ਖਰਚਾ ਵਰਚਾ ਲੈਂਦੇ ਆ, ਦੇਖਦੇ ਆ। ਬਾਕੀ ਕਰਦੇ ਆ ਵੇਟ, ਇੱਧਰ ਹੋਰ ਵੀ ਸੰਗਤਾਂ ਵੇਟ ਕਰ ਰਹੀਆਂ। ਤੇ ਸਾਡੇ ਨਾਲ ਆਪਣੀ ਖੇਡ ਕਬੱਡੀ ਦੇ ਵਿੱਚ ਬਹੁਤ ਵੱਡਾ ਨਾਮ ਆ ਕੌਰਾ ਤਾਜਪੁਰ। ਕੌਰੇ ਬ੍ਰਦਰ, ਕਿੱਦਾਂ?
ਬਹੁਤ ਵਧੀਆ ਵਧੀਆ।
ਕਾਇਮ ਆ ਸਿਹਤਾਂ?
ਹਾਂ, ਪੂਰੀਆਂ ਕਾਇਮ।
ਟੂਰ ਕਿੱਦਾਂ ਚੱਲ ਰਿਹਾ ਯੂਰਪ ਦਾ?
ਪੂਰਾ ਨਜ਼ਾਰੇ ਭਾਜੀ, ਪੂਰੇ ਵਧੀਆ।
ਚੜ੍ਹਦੀ ਕਲਾ 'ਚ?
ਹਾਂ, ਪੂਰੇ ਵਧੀਆ।
ਮਨ ਬਾਗੋ ਬਾਗ।
ਪੂਰਾ ਪੂਰਾ ਫਿੱਟ ਆ ਕੰਮ।
ਤੇ ਕਿੰਨਵੀਂ ਵਾਰ ਤੁਸੀਂ ਇੱਥੇ ਆਏ?
ਮੇਰਾ ਚੌਥੀ ਵਾਰ ਆ ਭਾਜੀ ਐਤਕੀ।
ਚੌਥੀ ਵਾਰ।
ਹਾਂ।
ਪਹਿਲੀ ਵਾਰ ਕਿਹੜੇ ਸਾਲ ਚ ਆਏ ਸੀ?
ਪਹਿਲੇ ਸਾਲ ਮੈਂ ਦੋ ਹਜ਼ਾਰ ਸੋਲਾਂ ਚ।
ਦੋ ਹਜ਼ਾਰ ਸੋਲਾਂ ਚ।
ਹਾਂ।
ਫੇਰ?
ਫੇਰ ਹੁਣ ਆ ਤਿੰਨ ਸਾਲ, ਦੋ ਦੋ ਸਾਲ ਲਗਾਤਾਰ, ਪਹਿਲੇ ਮੁੜ ਕੇ ਇੰਗਲੈਂਡ, ਉਸ ਤੋਂ ਪਹਿਲਾਂ ਫੇਰ ਆਇਆ।
ਲਗਾਤਾਰ ਹੀ। ਠੀਕ ਹੈ, ਠੀਕ ਹੈ, ਠੀਕ ਹੈ। ਕਿੱਦਾਂ ਚੱਲ ਰਹੀ ਗੇਮ ਫਿਰ?
ਗੇਮ ਭਾਜੀ ਹਲੇ ਆਪਣੀ ਟੀਮ ਪ੍ਰੋਪਰ ਨਹੀਂ ਗੀ ਜਿੱਦਾਂ ਵੀਜੇ ਪਲੇਅਰ ਰਹਿੰਦੇ ਲੱਗਣ ਵਾਲੇ।
ਠੀਕ ਹੈ। ਹੂੰ ਹੂੰ।
ਤੇ ਬਾਕੀ ਸਾਡਾ ਪ੍ਰਮੋਟਰ ਘੈਂਟ ਆ, ਨਜ਼ਾਰੇ ਲੈਣ ਦਾ ਫੁੱਲ ਬੜਾ ਫੁੱਲ।
ਸਾਂਝ ਜੱਟ ਹੈ।
ਹਾਂ, ਅੱਜ ਜਹਾਜ਼ ਝੂਟਣ ਆਏ ਆ ਕੀ ਕਰਨੇ ਦਾ।
ਸਹੀ ਹੈ, ਸਹੀ ਹੈ, ਸਹੀ ਹੈ।
ਤੇ ਹੋਰ ਫਿਰ ਕੋਈ ਯਾਦ ਯੂਰਪ ਦੀ?
ਯਾਦਾਂ ਹੀ ਆ ਐਤਕੀ, ਯਾਦਾਂ ਹੀ ਆ ਸਾਰੀਆਂ।
ਯਾਰ ਕੀ ਸਰਗੇ ਯਾਦ ਹੈ।
ਹਾਂ, ਐਤਕੀ ਫੁੱਲ ਯਾਦਾਂ।
ਠੀਕ ਹੈ। ਇੰਡੀਆ ਦੀ ਕਬੱਡੀ ਦਾ ਤੇ ਯੂਰਪ ਦੀ ਕਬੱਡੀ ਦਾ ਕੋਈ ਫਰਕ?
ਫਰਕ ਤਾਂ ਹੈਗਾ ਭਾਜੀ, ਇੱਥੇ ਫੇਰ ਹੁਣ ਜਿੱਦਾਂ ਘਾਹ ਵਾਲੀਆਂ ਗਰਾਊਂਡਾਂ, ਕਈ ਵਾਰੀ ਸੱਟਾਂ ਪੇਟਾਂ ਲੱਗ ਜਾਂਦੀਆਂ ਪਲੇਅਰਾਂ ਤਿਲਕ ਕੇ।
ਹੂੰ,
ਐਤਕੀ ਕਾਫੀ ਪਲੇਅਰਾਂ ਦੇ ਲੱਗੀਆਂ।
ਠੀਕ ਹੈ।
ਬਾਕੀ ਵਧੀਆ ਚੱਲੀ ਜਾਂਦਾ ਸਾਰਾ ਕੁਛ।
ਚਲੋ ਪ੍ਰਮਾਤਮਾ ਮਿਹਰ ਕਰੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਕੌਰੇ ਨਾਲ ਗੱਲਬਾਤ ਕੀਤੀ ਤੇ ਇੱਕ ਨਵਾਂ ਮੁੰਡਾ ਆਪਣੇ ਏਰੀਏ ਦਾ, ਭਦੌੜ ਪਿੰਡ ਆ, ਮੈਕ। ਹੋਰ ਮੈਂ ਕੀ ਹਾਲ ਆ?
ਵਧੀਆ ਬਾਈ,
ਪਹਿਲੀ ਵਾਰ ਮੁੰਡਾ ਆਇਆ ਤੇ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਬਾਈ।
ਵਧੀਆ ਲੱਗ ਰਿਹਾ, ਮਨ ਲੱਗਿਆ ਪਿਆ?
ਹਾਂ ਹਾਂ ਬਾਈ, ਪੂਰਾ ਜੀ ਲੱਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਤਗੜੇ ਹੋ ਕੇ ਖੇਡੋ।
ਹਾਂ।
ਤੇ ਬਾਈ ਜੱਗੀ ਸਾਡੇ ਨਾਲ ਆ, ਘੰਡੇ ਬੰਨੇ ਪਿੰਡ ਤੋਂ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ। ਸਿੱਤਾ ਵੇਤਾ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਹਾਂਜੀ
ਟੀਮ ਹਲੇ ਫਿਰ ਅਧੂਰੀ ਆ ਆਪਣੇ, ਹਜੇ ਬੰਦੇ ਰਹਿੰਦੇ ਆ ਨਾ, ਛੇ ਬੰਦੇ ਰਹਿੰਦੇ ਆ, ਆ ਜਾਣਗੇ ਫਿਰ ਉਹ।
ਹਾਂਜੀ ਵੀਰੇ, ਹਲੇ ਛੇ ਬੰਦੇ ਰਹਿੰਦੇ ਜੀ। ਉਮੀਦ ਆ ਅਗਲੇ ਹਫਤੇ ਆ ਜਾਣਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਚਲੋ ਕਿੱਦਾਂ ਲੱਗ ਰਿਹਾ ਫਿਰ ਸੀਜ਼ਨ, ਮੈਚ ਚੱਲੀ ਜਾਂਦੇ ਆ?
ਬਹੁਤ ਵਧੀਆ ਬਾਈ ਤੁਹਾਡਾ? ਹਾਂ ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ।
ਹਾਂਜੀ, ਬਾਕੀ ਤੁਸੀਂ ਆਏ ਹੁਣ ਰੌਣਕਾਂ ਤੁਹਾਡੇ ਨਾਲ ਹੋਰ ਵਧੀਆ।
ਚਲੋ ਧੰਨਵਾਦ ਤੁਹਾਡਾ, ਸ਼ੁਕਰੀਆ ਬਾਈ, ਸਾਨੂੰ ਇਹੋ ਜਿਹੇ ਮੁਲਕਾਂ 'ਚ ਤੁਸੀਂ ਘੁਮਾ ਰਹੇ ਆ।
ਹਾਂਜੀ, ਨਹੀਂ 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 ਬਾਈ, ਅਹ ਤੁਹਾਡੇ ਕਰਮ ਆ ਜੀ, ਸਾਡਾ ਫਰਜ਼ ਆ।
ਹਾਂ ਚਲੋ ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ।
ਹਾਂਜੀ ਹਾਂਜੀ।
ਤੇ ਨਾਲ ਆਪਣੇ ਸਿੰਘ ਆ ਦੀਪਗੜ੍ਹ ਤੋਂ, ਹਾਂ ਸੋਨੀ ਆ ਵੀਰ ਦਾ ਨਾਂ, ਤੇ ਜਿਨ੍ਹਾਂ ਨੇ ਲਾਲਾ ਤੇ ਪਾਲਾ ਦੀਪਗੜ੍ਹ ਵਾਲੇ ਖੇਡਦੇ ਦੇਖੇ ਹੋਣਗੇ, ਲਾਲੇ ਦਾ ਭਤੀਜਾ ਤੇ ਪਾਲੇ ਦਾ ਮੁੰਡਾ।
ਸੋਨੀ ਸਿੰਘ, ਸੋਨੀ ਢਿੱਲੋਂ ਇਹਨਾਂ ਦਾ ਡੈਡੀ ਆ।
ਹੋਰ ਸੋਨੀ ਵੀਰੇ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਹਾਂਜੀ ਵਧੀਆ, ਤੁਸੀਂ ਦੱਸੋ?
ਤੇ ਕਿਵੇਂ ਚੱਲਦੀ ਜ਼ਿੰਦਗੀ ਫਿਰ?
ਜ਼ਿੰਦਗੀ ਬਸ ਨਜ਼ਾਰੇ ਲੈ ਰਹੇ ਹਾਂ ਯੂਰਪ ਦੇ।
ਚਲੋ ਵਧੀਆ ਵਧੀਆ।
ਹਾਂਜੀ, ਕੰਮ ਪੂਰਾ ਵਧੀਆ।
ਹੋਰ ਕੰਮਕਾਰ ਸਹੀ ਆ?
ਹਾਂਜੀ
ਚਲੋ ਠੀਕ ਹੈ, ਠੀਕ। ਕਿੰਨੇ ਕਿੰਨੇ ਕੁ ਸਾਲ ਹੋ ਗਏ ਆਏ ਨੂੰ ਇੱਥੇ?
ਵੀਰੇ, ਗਿਆਰਾਂ ਸਾਲ ਹੋ ਗਏ ਜੀ।
ਅੱਛਾ ਠੀਕ ਹੈ, ਯਾਨੀ ਕਿ ਚੌਦਾਂ ਚ ਆਏ ਸੀਗੇ।
ਹਾਂਜੀ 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 ਚੌਦਾਂ ਚ। ਹਾਂਜੀ ਹਾਂਜੀ, ਕੰਮ ਪੂਰਾ ਪੂਰਾ ਪੂਰਾ।
ਠੀਕ ਹੈ, ਠੀਕ ਹੈ। ਕੰਮਕਾਰ ਵਧੀਆ ਚੱਲੀ ਜਾਂਦਾ, ਮਨ ਲੱਗਾ? ਚਲੋ ਧੰਨਵਾਦ ਜੀ।
ਪਹਿਲਾਂ ਸੀਗਾ ਕੈਨੇਡਾ ਦਾ ਕੀੜਾ ਵੀ ਚੱਲੀਏ, ਪਰ ਇੱਥੋਂ ਵਰਗੇ ਨਜ਼ਾਰੇ ਕਿਤੇ ਨਹੀਂ।
ਅੱਛਾ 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 ਅੱਛਾ।
ਹਾਂਜੀ ਹਾਂਜੀ,
ਉਹ ਇੰਡੀਆ ਨਾਲੋਂ ਕਿੰਨਾ ਕੁ ਫਰਕ ਆ?
ਇੰਡੀਆ ਵਾਲਾ ਮਾਹੌਲ ਹੀ ਆ, ਤੁਸੀਂ ਦੇਖਿਆ ਹੀ ਹੈ।
ਇੰਡੀਆ ਮਾਹੌਲ ਹੀ ਹੈ।
ਬਾਕੀ ਖੇਤੀਬਾੜੀ ਸਾਰਾ, ਘਰ ਪਰਿਵਾਰ ਸਾਰਾ, ਘਰ ਸਾਰਾ ਉਹ ਇੱਦਾਂ।
ਹੂੰ, ਠੀਕ ਹੈ, ਠੀਕ ਹੈ। ਆਪਾਂ ਖੇਤੀਬਾੜੀ ਵਾਲਾ ਜਿਹੜਾ ਖੇਤ ਵਾਲਾ ਸਬਜ਼ੀਆਂ ਵਾਲਾ ਉਹ ਵਲੌਗ ਵੱਖਰਾ ਬਣਾਵਾਂਗੇ।
ਕੋਈ ਨਹੀਂ ਜੀ, ਕੋਈ ਨਹੀਂ।
ਹਾਂ ਜ਼ਰੂਰ ਦੱਸਾਂਗੇ ਵੀ ਇੱਥੇ ਕਿੱਦਾਂ ਖੇਤੀ ਕਰਦੇ ਆ। ਵੀਰ ਹੁਣੀ ਕਾਫੀ ਵੱਡੇ ਪੱਧਰ ਤੇ ਖੇਤੀ ਕਰਦੇ ਆ, ਤੀਹ ਪੈਂਤੀ ਕਿੱਲੇ ਮੈਨੂੰ ਲੱਗਦਾ ਵੀ ਇਹ ਸਬਜ਼ੀ ਦੇ ਲਾਉਂਦੇ ਆ। ਤੇ ਸ਼ਾਮ ਨੂੰ ਅਸੀਂ ਉੱਥੇ ਵੀ ਜਾਣਾ, ਦਿਖਾਵਾਂਗੇ ਤੁਹਾਨੂੰ ਕਿਹੜੀਆਂ ਕਿਹੜੀਆਂ ਸਬਜ਼ੀਆਂ ਬੀਜਦੇ ਆ, ਕਿੱਦਾਂ ਕਿੱਦਾਂ ਪਾਣੀ ਦਾ ਸਿਸਟਮ ਆ, ਰੇਹ ਕੂੜੇ ਦਾ ਕੀ ਸਿਸਟਮ ਆ ਤੇ ਮਾਰਕੀਟਿੰਗ ਦਾ ਕੀ ਸਿਸਟਮ ਆ। ਕੇਰਾ ਹੁਣ ਆਪਾਂ ਝੂਟਾ ਲੈ ਕੇ ਫੇਰ ਗੱਲਾਂ ਬਾਤਾਂ ਅਗਲੀਆਂ ਕਰਾਂਗੇ। ਆ ਜਾਓ ਮੇਰਾ ਵੀਰ। ਤੇ ਆਹ ਵੀ ਇੱਕ ਇਹਨਾਂ ਦਾ ਹੋਰ ਲਾਇਆ ਹੋਇਆ ਬੋਰਡ ਜਿਹਾ, ਇੱਕ ਆਹ ਚੱਕਰ ਆ ਭਾਈ, ਇਹਨਾਂ ਦੀ ਭਾਸ਼ਾ ਦੀ ਸਾਨੂੰ ਤਾਂ ਸਮਝ ਨਹੀਂ ਆਉਂਦੀ, ਕਿਉਂਕਿ ਆਪਾਂ ਜਾਂ ਪੰਜਾਬੀ ਸਮਝ ਸਕਦੇ ਹਾਂ ਜਾਂ ਹਿੰਦੀ ਸਮਝ ਸਕਦੇ ਹਾਂ, ਤੇ ਚਲੋ ਲੋੜ ਜੋਗੀ ਇੰਗਲਿਸ਼ ਦੇ ਵਿੱਚ ਵੀ ਇੰਗਲਿਸ਼ ਦੇ ਵਿੱਚ ਵੀ ਡੰਗਾ ਟਪਾ ਲਈਦਾ, ਪਰ ਇੱਥੇ ਕੰਮ ਔਖਾ ਥੋੜਾ ਜਿਹਾ ਥੋੜਾ ਜਿਹਾ। ਲਓ ਜੀ ਆ ਗਿਆ ਜਹਾਜ਼ ਜਿਹਦੇ ਤੇ ਅਸੀਂ ਜਾਣਾ। ਜਹਾਜ਼ ਆ ਕਿ ਕਿਸ਼ਤੀ ਆ ਕਿ ਬੋਟ ਆ ਕਿ ਫੈਰੀ ਆ? ਭਾਈ ਜਹਾਜ਼ ਆਂਦੇ ਇਹਨੂੰ ਕਿ ਫੈਰੀ ਆਂਦੇ ਆ ਕਿ ਕੀ ਆਂਦੇ ਆ?
ਫੇਰੀ ਵੀ ਕਹਿ ਦਿੰਦੇ, ਜਹਾਜ਼ ਵੀ ਕਹਿ ਦਿੰਦੇ ਆ।
ਲਓ ਜੀ ਆਹ ਸਾਰੀਆਂ ਸਵਾਰੀਆਂ ਸਾਰੇ ਖੜੇ ਆ, ਇਹਨਾਂ ਨੇ ਸਵਾਰ ਹੋ ਜਾਣਾ ਤੇ ਉਹ ਵੀ ਮਾਂ ਦਾ ਪੁੱਤ ਰੋਡਵੇ ਬੱਸ ਨੂੰ ਲੱਦਿਆ ਆਉਂਦਾ। ਪਹਿਲਾਂ ਸਾਰੀਆਂ ਸਵਾਰੀਆਂ ਨੇ ਲਾ ਦੇਣੀਆਂ ਤੇ ਫੇਰ ਇਧਰੋਂ ਉਹ ਰੱਸਾ ਪਾਉਣ ਲੱਗੇ ਆ, ਰੇਸਾਂ ਮਾਰਦਾ ਬਈ।
ਲਓ ਜੀ, ਪਹੁੰਚ ਗਏ ਅਸੀਂ ਤੇ ਹੁਣ ਲੱਗਿਆ ਚਾਲੇ ਮਾਰਨ। ਲਓ ਜੀ, ਚੱਲ ਪਏ ਆ, ਆ ਅੱਗੇ ਜਾਣਾ, ਪਹਿਲਾ ਗੇਅਰ, ਸਾਰੀ ਰੇਸ। ਤੇ ਦੇਖੋ ਫਿਰ ਮਾਹੌਲ, ਹੁਣ ਮੂਹਰੇ ਜਾਂਦੇ ਆ ਫਰੰਟ ਤੇ। ਇੱਥੋਂ ਵਾਲਾ ਨਜ਼ਾਰਾ ਵੀ ਦੇਖਣ ਯੋਗ ਆ ਬਈ। ਗੱਲਬਾਤ ਐਨ ਓਕੇ ਹੋਈ ਪਈ ਆ। ਦੇਖੋ ਫਿਰ ਮਾਹੌਲ। ਇਹ ਸਾਡੇ ਡਰਾਈਵਰ ਸਾਹਿਬ ਆ, ਮੂਹਰੇ ਹੋ ਕੇ ਲੀਡ ਕਰਦੇ ਹੋਏ। ਤੇ ਚਾਰ ਚੁਫੇਰੇ ਪਾਣੀ ਪਾਣੀ, ਪਾਣੀ ਦਾ ਰੰਗ ਬੜਾ ਸਾਫ ਸੁਥਰਾ ਹੈ। ਤੇ ਹੋਰ ਵੀ ਵਿੱਚ ਉਹ ਕਿਸ਼ਤੀਆਂ ਦਿੰਦੇ ਫਿਰਦੇ ਆ ਲੋਕ ਗੇੜੇ। ਇੱਧਰ ਪਹਾੜੀ ਏਰੀਆ। ਬਾਕੀ ਅਸੀਂ ਹੋ ਸਾਹਮਣੇ ਜਾਣਾ ਸੀ, ਸਾਹਮਣੇ ਕਾਫੀ ਤੇਜ਼ ਜਾਂਦਾ ਜਹਾਜ਼, ਪਹੁੰਚ ਜਾਣਾ ਨੇ ਮਿੰਟੋ ਸਕੈਂਟੋ। ਤੇ ਅਸੀਂ ਦੂਜੇ ਕੰਢੇ ਤੇ, ਤੇ ਸੰਗਤ ਇੱਥੇ ਵੀ ਬਹੁਤ ਇੰਤਜ਼ਾਰ ਕਰਦੀਆਂ।
ਹਾਂ ਜੀ ਹਾਂ।
ਆਹ ਦੇਖੋ ਕਿੰਨੇ, ਮੈਨੂੰ ਲੱਗਦਾ ਗੋਰੇ ਯਾਰ ਇਸੇ ਕੰਮ ਤੇ ਹੀ ਆ, ਇੱਧਰਲੇ ਉੱਧਰ, ਉੱਧਰਲੇ ਇੱਧਰ ਦਿੰਦੇ ਗੇੜੇ ਛੇੜੇ। ਅਸੀਂ ਇੱਥੇ ਹੁਣ ਉੱਤਰ ਜਾਣਾ ਤੇ ਆਹ ਸਾਰਿਆਂ ਨੇ ਇਹਦੇ 'ਚ ਬੈਠ ਕੇ ਸਵਾਰ ਹੋ ਕੇ ਤੇ ਦੂਜੇ ਪਾਰ ਜਾਣਗੇ। ਇਹ ਆ ਗਏ ਅਸੀਂ, ਆਹ ਦੇਖ ਲਓ, ਮਾਰ ਲਓ ਧਿਆਨ।
ਸਰਮੋਣੇ ਦਲਗਾਰ ਦਿਲ ਦਿਲਗਾਰ ਦਾ।
ਸਰਮੋਨੇ ਪ੍ਰਕਾਸ਼ ਦਾ ਦਲਗਾਰ ਦਾ ਨਾਮ ਵੀ ਪਿੰਡਾਂ ਦੇ ਥੋੜੇ ਜਿਹੇ ਵੱਖਰੇ ਆ। ਸਰਮੋਨੇ ਦਲਗਾਰ ਦਾ ਪਹੁੰਚ ਗਏ ਭਾਈ ਅਸੀਂ ਤੇ ਉੱਤਰ ਕੇ ਦਿਖਾਉਣੇ ਤੁਹਾਨੂੰ। ਆ ਇਹਨਾਂ ਦੀ ਮਾਰਕੀਟ ਆ ਗਈ ਹੈ ਜੀ। ਇੱਥੇ ਰੈਸਟੋਰੈਂਟ ਵਗੈਰਾ ਜਾਂ ਹੋਰ ਦੁਕਾਨਾਂ ਜਿਹੜੀਆਂ ਆਪਾਂ ਦੇਖ ਸਕਦੇ ਹਾਂ। ਤੇ ਇੱਧਰ ਆਪਣੇ ਬੇਲੀ ਆਈਸਕ੍ਰੀਮ ਦੀ ਦੁਕਾਨ ਆ, ਬਹੁਤ ਤਰ੍ਹਾਂ ਦੇ ਫਲੇਵਰ ਆ। ਲਿਆਓ ਜੀ, thank you. ਆਈਸਕ੍ਰੀਮਾਂ ਹੀ ਆਈਸਕ੍ਰੀਮਾਂ, ਬਹੁਤ ਸਾਰੇ ਫਲੇਵਰ ਜਿਹੜੇ। ਮਾਰਕੀਟ ਆ, ਗੋਰੇ ਆਵਾਜਾਈ, ਕੋਈ ਇੱਧਰ ਆ ਰਿਹਾ ਤੇ ਕੋਈ ਜਾ ਰਿਹਾ। ਗਰਮੀ ਦਾ ਮੌਸਮ ਆ ਜੀ ਇਟਲੀ ਦੇ ਵਿੱਚ, ਚਾਰ ਚੁਫੇਰੇ ਜਿੱਦਾਂ ਆਪਣੇ ਮੋਗੇ 'ਚ ਫਿਰਦੇ ਹੁੰਦੇ ਆਪਣੇ ਪੰਜਾਬੀ, ਤੇ ਇੱਥੇ ਗੋਰੇ ਹੀ ਗੋਰੇ ਆ। ਇਹ ਮਾਰਕੀਟ ਆ ਇਹਨਾਂ ਦਾ, ਬਾਜ਼ਾਰ ਜਿਹਾ, ਖਰੀਦੋ ਫਰੋਖਤ ਚੱਲਦੀ ਆ। ਸਾਫ ਸਫਾਈ ਵਾਲਾ ਕੰਮ ਬੜਾ ਵਧੀਆ ਜੀ, ਕੋਈ ਕੂੜਾ ਕਰਕਟ ਨਹੀਂ, ਕੋਈ ਗੰਦਗੀ ਨਹੀਂ। ਚਾਰ ਚੁਫੇਰੇ ਸ਼ਾਂਤ ਮਾਹੌਲ ਆ, ਜ਼ਿਆਦਾ ਰੌਲਾ ਰੱਪਾ ਵੀ ਨਹੀਂ ਤੇ ਬਹੁਤ ਸੋਹਣਾ ਜਿਹੜਾ ਇਹਨਾਂ ਦਾ ਸਿਸਟਮ ਬਣਾਇਆ ਹੋਇਆ ਆ। ਅਸੀਂ ਅਗਲੇ ਪਾਸੇ ਆ ਗਏ ਹਾਂ, ਦੇਖੋ ਇੱਧਰ ਵੀ ਰੰਗ ਢੰਗ। ਚਲੋ, ਗੋਰੇ ਘੁੰਮਣ ਦੇ ਥੋੜਾ ਜ਼ਿਆਦਾ ਸ਼ੌਕੀਨ ਆ, ਜਿੱਧਰ ਵੀ ਦੇਖਦੇ ਆ ਉਹ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ।
ਥੋੜਾ ਜਿਹਾ ਬੀਚ ਦਾ ਏਰੀਆ ਕਰਕੇ ਇੱਥੇ ਜਿੱਦਾਂ ਆਪਾਂ ਕਹਿੰਦੇ ਸੈਲਾਨੀ ਜ਼ਿਆਦਾ, ਯਾਤਰੀ ਜ਼ਿਆਦਾ ਆ। ਗਲੀ ਦਾ ਭੀੜੀ ਜੀ ਆ ਤੇ ਆ ਵੇਖੋ ਕੋਈ ਦੀ ਨਿਗਾਹ ਲਿਆ ਬਾਈ ਗੱਡੀ। ਡਰਾਈਵਰ ਪੂਰਾ ਪੱਕਾ ਲੱਗਦਾ, ਕਦੇ ਬੰਬੇ ਕਦੇ ਗੁਹਾਟੀ, ਘਰੇ ਬਿੰਦ ਨਾ ਠਹਿਰਦਾ ਹੋਵੇ, ਪੁਰਾਣਾ ਡਰਾਈਵਰ ਲੱਗਦਾ ਬਈ ਬੰਦਾ। ਤੇ ਆਹ ਦੇਖੋ ਵੀ ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਘਰ ਨੂੰਹ ਨੇ ਸਾਂਭ ਲਿਆ, ਉੱਠ ਗਈ ਧੀ ਝਾੜ ਕੇ ਪੱਲੇ, ਪੋਤੇ ਨੇ ਜਨਮ ਲਿਆ, ਬਾਬਾ ਵੱਲ ਸਿਵਿਆਂ ਦੇ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਵਿਆਹਾਂ ਦੇ ਮੁਕਲਾਵੇ। ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਇਹ ਦੁਨੀਆਦਾਰੀ ਆ ਜੀ, ਚੱਲੋ ਚੱਲੀ ਦਾ ਮੇਲਾ। ਲਓ ਜੀ ਦੇਖੋ ਸੋਹਣਾਪਨ, ਸੁੰਦਰਤਾ, ਸ਼ਕੀਨੀ ਵਾਟੀ ਕੱਢੇ ਪਏ ਆ। ਗੋਰੇ ਗੋਰੀਆਂ ਜਿੰਨੇ ਸੋਹਣੇ ਆ ਤੇ ਓਨਾ ਸੋਹਣਾ ਇਹਨਾਂ ਦਾ ਦੇਸ਼ ਆ, ਓਨਾ ਵਧੀਆ ਮਾਹੌਲ ਆ। ਸਾਫ ਸਫਾਈ ਦਾ ਬੜਾ ਖਿਆਲ ਰੱਖਦੇ ਆ ਇਹ। ਹਾਂ ਵੀ ਮੈਂ ਕਹਾਂ ਕਿੱਦਾਂ ਕੀ ਮਾਹੌਲ ਆ?
ਪੂਰਾ ਬਾਈ ਸਿਰਾ ਗੱਲਬਾਤ ਜਮਾ ਪੂਰਾ ਬਾਈ, ਘੈਂਟ ਆ ਮਾਹੌਲ ਪੂਰਾ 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 ਬਾਈ।
ਚੜ੍ਹਦੀ ਕਲਾ, ਮਨ ਬਾਗੋ ਬਾਗ ਹੈ, ਲੱਗਾ ਦਿਲ। ਹਾਂ ਵੀ ਜੋਬਰਾ ਤੇਰਾ ਕੀ ਵਿਊ ਆ?
ਬਸ ਜੀ ਸੋਹਣਾ ਗਾ, ਵਧੀਆ ਗਾ, ਗਰਮੀਆਂ ਚ ਆਏ ਤਾਂ ਇੱਧਰ ਨੂੰ।
ਸੋਹਣਾ ਕੰਮ, ਅੱਛਾ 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 ਅੱਛਾ, ਠੀਕ ਹੈ।
ਹਾਂਜੀ,
ਗੋਰੇ ਬੜੇ ਆ ਗੇੜੇ ਛੇੜੇ ਦਿੰਦੇ ਆ, ਘੁੰਮਦੇ ਆ, ਟੂਰਿਸਟ ਬਹੁਤ ਆਉਂਦੇ ਆ ਨਾ।
ਬਹੁਤ ਹੀ ਟੂਰਿਸਟ ਬਹੁਤ ਆ ਜੀ ਇੱਧਰ ਨੂੰ। ਹਾਂਜੀ
ਠੀਕ ਹੈ। ਇਟਲੀ ਦੇ ਨਾਲ ਨਾਲ ਹੋਰ ਬਾਹਰਲੇ ਮੁਲਕਾਂ ਤੋਂ ਵੀ ਆਏ ਆ।
ਹਾਂਜੀ ਹਾਂਜੀ ਬੈਲਜੀਅਮ ਹੋ ਗਿਆ, ਸਵਿਸ ਹੋ ਗਿਆ, ਆਸਟਰੀਆ ਤੋਂ ਆਉਂਦੀ ਰਹਿੰਦੇ ਜੀ ਇੱਥੇ ਤਾਂ ਲੋਕ, ਰੌਣਕ ਹੀ ਰਹਿੰਦੀ ਜੀ ਇੱਧਰ ਤਾਂ।
ਅੱਛਾ ਠੀਕ ਹੈ, ਆਉਂਦੇ ਰਹਿੰਦੇ ਆ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਰੌਣਕਾਂ ਕਹਿੰਦੇ ਵੀ ਇੱਥੇ ਸਦਾ ਹੀ ਰਹਿੰਦੀਆਂ। ਚਲੋ ਮਾਲਕ ਰੌਣਕਾਂ ਹੀ ਰੱਖੇ ਸਾਰੀ ਦੁਨੀਆ ਤੇ, ਸਾਰੇ ਸੰਸਾਰ ਤੇ। ਲਓ ਜੀ ਆਹ ਰੈਡੀਮੇਡ ਕੁੜਤੇ ਆ ਲੇਡੀਜ਼ ਵਾਸਤੇ। ਅੰਦਰ ਤਾਂ ਚਲ ਆਪਾਂ ਨਹੀਂ ਜਾਂਦੇ, ਇੱਥੇ ਦੇਖ ਲਓ। ਇਹ ਮਾਰਕੀਟ ਹੈ, ਉਧਰ ਹੋਰ ਵੀ ਦੁਕਾਨਾਂ, ਉਹ ਕਰਿਆਨਾ ਸਟੋਰ ਲੱਗਦਾ ਇੱਕ, ਬਾਕੀ ਹੋਰ ਬਹੁਤ ਤਰ੍ਹਾਂ ਦੀਆਂ ਖਾਣ ਪੀਣ ਦੇ ਸਮਾਨ ਵਾਲੀਆਂ। ਬਾਜ਼ਾਰਾਂ ਦਾ ਆਪਣੇ ਨਾਲੋਂ ਫਰਕ ਆ। ਆਹ ਇੱਥੇ ਹੈਗਾ ਰੈਸਟੋਰੈਂਟ, ਇਹ ਆ ਮੈਨੂੰ ਲੱਗਦਾ ਗੇਟ ਤੇ ਇਹਨਾਂ ਨੇ ਲਾਤੀ ਲਿਸਟ।
ਟਮਾਟਰ ਤੇ।
ਇਹ ਗੋਰੇ ਬਾਈ ਹੁਣੀ ਆ। ਤੇ ਰੇਟ ਲਿਸਟ ਵੀ ਇੱਥੇ ਆ, ਕਹਿੰਦੇ ਕਰੋ ਚੈੱਕ ਤੇ ਕਰੋ ਸਿਲੈਕਟ, ਤੇ ਜਿਹੜੀ ਚੀਜ਼ ਨੂੰ ਤੁਹਾਡਾ ਮਨ ਕਰਦਾ ਆਇਓ।
Uno, due, tre, quattro, cinque.
ਆਵੇ ਮਾਰਦਾ ਕਾਊਂਟਿੰਗ ਇਹ। ਠੀਕ ਹੈ, ਥੋੜੀ ਘਣੀ ਅੰਗਰੇਜ਼ੀ ਅੰਗਰੂਜੀ ਵਾਲਾ ਕੰਮ ਚੱਲਦਾ ਹੋਵੇ ਫਿਰ ਤਾਂ ਆਪਾਂ ਭੰਨ ਘਾੜ ਕਰ ਲਿਆ ਕਰੀਏ, ਪਰ ਹੁਣ ਗੱਲਾਂ ਵੱਸੋਂ ਬਾਹਰ ਹੋ ਜਾਂਦੀਆਂ ਜਦੋਂ ਇਟਾਲੀਅਨ ਨੂੰ ਚੱਲ ਪੈਂਦੇ ਆ ਇਹ। ਲਓ ਜੀ ਪੇਟ ਪੂਜਾ ਹੋ ਗਈ ਆ ਇਹਨਾਂ ਦੇ, ਪਹਿਲਾਂ ਪੇਟ ਪੂਜਾ ਤੇ ਫਿਰ ਕੰਮ ਦੂਜਾ। ਹੁਣ ਅਸੀਂ ਇੱਥੋਂ ਅੱਗੇ ਵੱਲ ਨੂੰ ਚੱਲਦੇ ਆ। ਛਕ ਲਿਆ। ਮੈਨੂੰ ਇਸ ਰੈਸਟੋਰੈਂਟ 'ਚ ਚੀਜ਼ ਆਹ ਲੱਗੀ ਆ, ਦੇਖੋ ਆਹ ਜਿਹੜੀ ਕੰਧ ਆ ਨਾ, ਇਹ ਜਿਹੜੇ ਪੱਥਰ ਟੁੱਟੇ ਭੱਜੇ ਉਹਨਾਂ ਦੀ ਬਣੀ ਆ। ਗੋਲ ਇੱਟਾਂ ਗਲਾਈ 'ਚ ਇੱਟਾਂ ਲੱਗਾ ਜਿੱਦਾਂ ਆਪਣੇ ਬੰਦ ਲੱਗਾ ਹੁੰਦਾ। ਤੇ ਏਸੀ ਇਹਨਾਂ ਦਾ ਹੈਗਾ ਡੈਕਨ ਦਾ, ਇਹ ਵੀ ਕਾਫੀ ਪੁਰਾਣਾ। ਤੇ ਇਹਨਾਂ ਦੀਆਂ ਬਿਲਡਿੰਗਾਂ ਦੀ ਇਹ ਖਾਸੀਅਤ ਆ ਜੀ, ਕੋਈ ਪੰਜਾਹ ਸਾਲ ਪੁਰਾਣੀ, ਕੋਈ ਸੌ ਸਾਲ ਪੁਰਾਣੀ ਆ ਇਹਦੀ ਛੱਤ ਆ, ਕੋਈ ਦੋ ਸੌ ਸਾਲ ਪੁਰਾਣੀ, ਬਹੁਤ ਜ਼ਿਆਦਾ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਇੱਥੇ ਹੈਗੀਆਂ। ਤੇ ਆਹ ਸਾਹਮਣੀ ਕੰਧ ਦੇਖੋ ਵੀ ਜਿੱਦਾਂ ਆਪਣੇ ਪਿੰਡਾਂ 'ਚ ਪੁਰਾਣੀਆਂ ਕੱਚੀਆਂ ਕੰਧਾਂ ਹੁੰਦੀਆਂ ਸੀਗੀਆਂ, ਮਿੱਟੀ ਨਾਲ ਲਿਪੀਆਂ ਹੋਈਆਂ, ਤੇ ਉੱਦਾਂ ਦਾ ਇਹਦਾ ਸਿਸਟਮ ਆ, ਮਾਹੌਲ ਆ। ਇਧਰ ਹੋਰ ਵੀ ਬਹੁਤ ਸਾਰੀਆਂ ਕੰਧਾਂ ਜਿਹੜੀਆਂ ਇਹਦੀਆਂ ਇੱਦਾਂ ਦੀਆਂ ਹੀ ਆ। ਤੇ ਲਓ ਦੇਖੋ ਉਹ ਦੇਖੋ ਵੀ ਛੋਟੇ ਛੋਟੇ ਬੱਚੇ ਜਵਾਕ ਮਾਰਦੇ ਆ ਚਾਂਬੜਾ। ਸਾਫ ਪਾਣੀ ਆ ਤੇ ਇੱਧਰ ਬੈਠੇ ਲੋਕ, ਕੋਈ ਧੁੱਪ ਸੇਕਦਾ, ਕੋਈ ਛਾਵੇਂ ਆ, ਕੋਈ ਕਿੱਦਾਂ ਕੋਈ ਕਿੱਦਾਂ। ਤੇ ਇਧਰਲੀ ਸਾਈਡ ਵੀ ਆ ਚੋਬਰ ਵੀ ਨਹਾਉਣ ਦੀ ਤਿਆਰੀ ਕਰਦੇ ਹੋਏ। ਚਲੋ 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 ਚਲੋ, ਖਿੱਚੋ ਮੀਟਰ, ਕੁਛ ਨਹੀਂ ਹੁੰਦਾ। ਲਓ ਰੱਬ ਦਾ ਨਾਂ ਕਰਾਂ, ਚੱਲ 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 ਭੱਜ। ਲਓ ਜੀ, ਅਸੀਂ ਗੇੜਾ ਸ਼ੇੜਾ ਦੇ ਕੇ ਕਾਫੀ ਸਮਾਂ ਸਪੈਂਡ ਕਰਕੇ ਹੁਣ ਵਾਪਸੀ ਵੱਲ ਨੂੰ ਚੱਲਦੇ ਆਂ। ਆਹ ਫੇਰ ਆ ਗਿਆ ਜਗਾੜਮੈਂਟ ਇੱਕ। ਆਹ ਦੇਖੋ, ਬੱਤਖਾਂ ਵੀ ਇੱਥੇ ਰੈਸਟ ਕਰਦੀਆਂ ਐ। ਹਰ ਬੰਦਾ, ਹਰ ਜਾਨਵਰ, ਹਰ ਜੀਵ ਜੰਤ ਨੂੰ ਦੇਖੋ ਰੈਸਟ ਵੀ ਜ਼ਰੂਰੀ ਹੁੰਦੀ ਆ। ਤੇ ਚਲੋ ਹੁਣ ਉਹ ਖਾਲੀ ਹੋ ਰਿਹਾ ਤੇ ਅਸੀਂ ਫੇਰ ਚੱਲਦੇ ਹਾਂ ਹੁਣ ਮੰਜ਼ਿਲ ਵੱਲ ਨੂੰ। ਲਓ ਜੀ, ਚੱਲੇ ਅਸੀਂ ਐਂਟਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੈਲੋ, ਧੱਕੇ ਨੇ ਸਤਿ ਸ੍ਰੀ ਅਕਾਲ ਬੁਲਾ ਦੀ। ਵੈਸੇ ਇਹਨਾਂ ਨੂੰ ਪੰਜਾਬੀ ਅੰਗਰੇਜ਼ੀ ਦਾ ਮੇਰੇ ਹਿਸਾਬ ਨਾਲ ਇਹਨਾਂ ਦਾ ਵੀ ਹੱਥ ਟੈਟ ਹੀ ਵਿਚਾਰਿਆਂ ਦਾ, ਇਟਾਲੀਅਨ ਤੇ ਹੀ ਕੰਮ ਕਰਨਾ ਇਹਨਾਂ ਦਾ। ਲਓ ਜੀ, ਫੇਰ ਆ ਗਏ, ਫੇਰ ਆ ਗਏ, ਕਹਿੰਦੇ ਪੰਜਾਬੀ ਫੇਰ ਆ ਗਏ। ਇਹ ਹੁਣ ਚੱਲਦੇ ਅਸੀਂ ਉੱਤੇ ਚਵਾਰੇ ਤੇ, ਉਤਲੀ ਮੰਜ਼ਲ ਤੋਂ ਵੇਖਦੇ ਆ ਵੀ ਰੰਗ ਢੰਗ ਮਾਹੌਲ ਕਿੱਦਾਂ ਦਾ। ਪਹੁੰਚ ਗਏ ਉੱਤੇ। ਆਹ ਦੇਖੋ, ਇੱਥੇ ਭਾਈ ਲੋਕ ਜ਼ਿਆਦਾਤਰ ਗੋਰੇ ਹੀ ਐ। ਦੇਖੋ, ਆਹ ਸਾਰੀ ਫੈਮਿਲੀ ਲੱਗਦੀ, ਜਵਾਕ ਜੱਲਾ ਇੱਕ ਹੋ ਫਿਰਦੀ ਅੱਗੇ। ਬਹੁਤ ਸਾਰੀਆਂ ਬੋਟਾਂ, ਕਿਸ਼ਤੀਆਂ, ਲੋਕ ਲੈਂਦੇ ਫਿਰਦੇ ਆ ਨਜ਼ਾਰੇ। ਗੋਰੇ ਬਾਈ ਘੁੰਮਣ ਘਮਾਉਣ ਨੂੰ ਬਹੁਤ ਮੰਨਦੇ ਆ। ਲਓ ਜੀ, ਹੁਣ ਅਸੀਂ ਪਹੁੰਚ ਗਏ ਆ, ਸਾਡੇ ਸਾਥੀ ਵੀ ਆ ਗਏ ਆ। ਤੇ ਫਿਰ ਕਿਵੇਂ ਆ ਮਾਹੌਲ, ਕਿਵੇਂ ਆ ਮਾਹੌਲ?
ਬਹੁਤ ਵਧੀਆ ਬਾਈ। ਗੁੱਡ।
ਗੁੱਡ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕੋਰੇ ਦਾ ਕਿੱਦਾਂ ਮਾਹੌਲ ਬਈ?
ਮਾਹੌਲ ਇੱਕ ਨੰਬਰ।
ਇੱਕ ਨੰਬਰ ਹੈ।
ਕੀ ਹਾਲ ਚਾਲ ਹੈ ਦੋਸਤੋ?
ਕੀ ਹਾਲ ਚਾਲ ਆ ਦੋਸਤੋ? ਇੱਧਰ ਤਾਂ ਨੇੜੇ ਪੈ ਜਾਂਦਾ ਬਾਈ ਤੁਹਾਨੂੰ, ਹੈ ਨਾ? ਹਾਂ, ਤੇ ਆਹ ਮੁੰਡੇ ਥੋੜੇ ਹਮ ਉਮਰ ਆ, ਇਹਨਾਂ ਦੇ ਚੱਕਰ ਆਪਸ ਚ ਵੱਧ ਰਲਦੇ ਆ। ਇਹ ਕਬੂਤਰਾਂ ਨੂੰ ਜੋੜਾ ਬਣਾ ਕੇ ਸਾਈਡ ਤੇ ਬਹਿ ਜਾਂਦੇ ਆ। ਲਓ ਜੀ, ਹੋ ਸਾਹਮਣੇ ਕਿਲਾ, ਕਿਲੇ ਦਾ ਨਾਂ ਤਾਂ ਪਤਾ ਨਹੀਂ ਕੀ ਆ, ਪਰ ਕਿਲੇ ਦੇ ਉੱਤੇ ਇਟਲੀ ਦਾ ਝੰਡਾ ਝੂਲਦਾ ਦੇਖੋ। ਐ ਇਹਦੇ 'ਚ ਵੀ ਤਿੰਨ ਰੰਗ ਆ, ਪਰ ਇਹ ਥੋੜਾ ਜਿਹਾ ਦੂਜੇ ਲੋਟ ਆ ਕੰਮ। ਤੇ ਨਾ ਇਹਦੇ 'ਚ ਅਸ਼ੋਕ ਚੱਕਰ ਆ, ਚੱਕਰ ਅਸ਼ੋਕ ਦਾ ਤੇ ਜੰਗ ਲਈ ਰੋਕਦਾ। ਪਰ ਇਹਦਾ ਤਾਂ ਪਤਾ ਨਹੀਂ ਵੀ ਇਹ ਕਿਹੜੇ ਤਰੀਕੇ ਨਾਲ ਜੰਗ ਰੋਕਦੇ ਆ।
ਇਹਦਾ ਐਂਡ ਤੇ ਕਹਿੰਦੇ ਫਿਰ ਆਜੋ, ਲਾਲ ਆ ਜੀ।
<laughs> ਲਾਲ ਰੰਗ ਖਤਰੇ ਦੀ ਨਿਸ਼ਾਨੀ। ਜਹਾਜ਼ ਤਾਂ ਭਾਈ ਖੜਾ, ਇੱਕ ਮਗਰ ਹੋਰ ਆ ਗਿਆ। ਇਹ ਤਾਂ ਜਿੱਦਾਂ ਆਪਾਂ ਬੱਸ ਅੱਡੇ 'ਚ ਹੁੰਨੇ ਆ ਵੀ ਇੱਕ ਬੱਸ ਆ ਗਈ ਤੇ ਦੂਜੀ ਚਲੀ ਗਈ, ਦੂਜੀ ਆ ਗਈ, ਤੀਜੀ ਚਲੀ ਗਈ, ਉਹਦਾ ਸਿਸਟਮ ਚੱਲੀ ਜਾਂਦਾ। ਤੇ ਲੋਕ ਬਹੁਤ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋਏ ਆ। ਤੇ ਹੁਣ ਟਾਈਮ ਹੋ ਗਿਆ, ਇੰਡੀਆ ਵੱਜ ਗਏ ਆ ਦਸ ਵੀਹ, ਤੇ ਇੱਥੇ ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਵਜੇ ਹੋਣਗੇ। ਇੱਥੇ ਭਾਈ ਪੌਣੇ ਸੱਤ ਹੋ ਗਏ ਆ, ਸੂਰਜ ਹਜੇ ਉਹ ਖੜਾ।
ਚਲੋ ਠੀਕ ਆ ਜੀ, ਅਸੀਂ ਪਹੁੰਚ ਗਏ ਆ ਤੇ ਇੰਨੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਅੱਜ ਦਾ ਵਲੌਗ ਸਾਡਾ ਕਿਵੇਂ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।